ਹਾਂਜੀ, ਦੱਸ ਦਿਓ ਜੀ, ਅੱਜ ਬਰਸੀ ਮਨਾਈ ਜਾ ਰਹੀ ਆ ਜੀ ਪਿੰਡ ਆਲੋਵਾਲ ਦੀਆਂ ਸੰਗਤਾਂ ਵੱਲੋਂ ਤੇ ਚੀਮਾ ਪਰਿਵਾਰ ਵੱਲੋਂ, ਕੀ ਕਹਿਣਾ?
ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਚੀਮਾ ਕੈਪਟਨ ਸਾਹਿਬ, ਜਿਨ੍ਹਾਂ ਦੀ ਐਤਕਾਂ ਪੰਜਵੀਂ ਵਾਰ ਬਰਸੀ ਜਿਹੜੀ ਆ ਆਲੋਵਾਲ ਗੁਰਦੁਆਰਾ ਸਾਹਿਬ ਮਨਾਈ ਗਈ ਆ ਚੀਮਾ ਪਰਿਵਾਰ ਵੱਲੋਂ। ਇਹ ਬਰਸੀ ਅਗਲੀ ਵਾਰ ਤੋਂ ਪਿੰਡ ਦੀ ਪੰਚਾਇਤ, ਸਮੁੱਚਾ ਪਿੰਡ ਤੇ ਸਾਰਾ ਨਗਰ ਰਲ ਮਿਲ ਕੇ, ਇਲਾਕਾ ਨਿਵਾਸੀ ਸਾਰੇ ਜਾਣੇ ਰਲ ਮਿਲ ਕੇ ਮਨਾਇਆ ਕਰਾਂਗੇ। ਤੇ ਅਸੀਂ ਜਿਹੜਾ ਵਾ ਖੇਡਾਂ ਦਾ ਪ੍ਰੋਗਰਾਮ, ਉਹ ਵੀ ਅਸੀਂ ਹੁਣ ਤੋਂ ਹੀ ਤਿਆਰੀਆਂ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ। ਮੈਨੂੰ ਮੇਰੇ ਵੀਰ ਦੀ, ਗੁਰਜੀਤ ਸਿੰਘ ਚੀਮਾ ਦੀ ਜਿਹੜੀ ਸੋਚ ਵਾ, ਵੈਸੇ ਵੀ ਬਹੁਤ ਵਧੀਆ ਵਾ, ਤੇ ਮੈਂ ਇਹਨਾਂ ਨੂੰ ਅੱਗੇ ਲਾ ਕੇ, ਇਹ ਜਿਹੜਾ ਜਿੰਨਾ ਪ੍ਰੋਗਰਾਮ ਆ, ਇਹਨਾਂ ਨੂੰ ਅੱਗੇ ਲਾ ਕੇ ਤੇ ਇਹਨਾਂ ਕੋਲ ਸਾਰਾ ਕਰਵਾਇਆ ਕਰਾਂਗੇ, ਕਿਉਂ ਉਹ ਥੋੜ੍ਹਾ ਜਿਹਾ ਇਹ ਰੁਝਾਨ ਵੀ ਬੱਚਿਆਂ ਦੇ ਵਿੱਚ ਰੱਖਦੇ ਨੇ। ਤੇ ਕੈਪਟਨ ਗੁਰਪ੍ਰੀਤ ਸਿੰਘ ਜੀ ਚੀਮਾ, ਉਹਨਾਂ ਦਾ ਪੂਰਾ ਨਾਂ ਪੂਰੀ ਦੁਨੀਆ ਵਿੱਚ ਪਿੰਡ ਆਲੋਵਾਲ ਵੱਲੋਂ ਰੋਸ਼ਨ ਕੀਤਾ ਜਾਵੇਗਾ। ਜਿੰਨਾ ਪੰਚਾਇਤ ਵੱਲੋਂ ਵੱਧ ਤੋਂ ਵੱਧ ਹੋਏਗਾ, ਅਸੀਂ ਕੋਈ ਕਸਰ ਨਹੀਂ ਛੱਡਾਂਗੇ। ਤੇ ਇਹਦੀ ਗੱਲ ਇਹ ਆ ਵੀ ਕੱਲ੍ਹ ਅਸੀਂ ਨੀਂਹ ਪੱਥਰ ਰੱਖਣਾ ਸੀ, ਸਾਡੇ ਪਿੰਡ ਬਹੁਤ ਵੱਡੀ ਘਟਨਾ ਹੋ ਗਈ। ਸਾਡਾ ਆਪਣੇ ਹੀ ਉਹ ਵੀ ਪਰਿਵਾਰ ਦੇ ਜੀਅ ਨੇ, ਜਿਨ੍ਹਾਂ ਦੀ ਦਰਬਾਰ ਸਾਹਿਬ ਤੋਂ ਆ ਰਹੇ ਸੀ, ਪਿੰਡ ਪਹੁੰਚ ਗਏ। ਸਿਰਫ 5 ਸਕਿੰਟ ਦਾ ਸਮਾਂ ਉਹਨਾਂ ਨੂੰ ਚਾਹੀਦਾ ਸੀ, ਮਾਲਕ ਨੇ ਦਿੱਤਾ ਨਹੀਂ, 5 ਸਕਿੰਟਾਂ 'ਚ ਉਹਨਾਂ ਘਰ ਪਹੁੰਚ ਜਾਣਾ ਸੀ। ਟਰਾਲੀ ਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਣ ਕਾਰਨ ਕੱਲ੍ਹ ਜਿਹੜਾ ਵਾ ਸਾਰਾ ਸਾਡਾ ਪ੍ਰੋਗਰਾਮ ਜਿਹੜਾ ਮਿਸ ਹੋ ਗਿਆ। ਉਸ ਕਰਕੇ ਥੋੜ੍ਹਾ ਸੰਗਤ ਵੀ ਅੱਜ ਘੱਟ ਰਹੀ ਆ ਇਹ ਪ੍ਰੋਗਰਾਮ ਤੇ ਵੀ। ਇਸ ਕਰਕੇ ਅਸੀਂ ਉਹ ਜ਼ਿਆਦਾ ਉਧਰ ਹਿਰਖ ਅਫਸੋਸ ਦੇ ਵਿੱਚ ਜ਼ਿਆਦਾ ਹੀ ਰੁੱਝ ਗਏ। ਇੱਧਰ ਥੋੜ੍ਹਾ ਜਿਹਾ ਚਲੋ ਸਾਡੇ ਕੋਲ ਧਿਆਨ ਘੱਟ ਦਿੱਤਾ ਗਿਆ। ਸੱਚੇ ਪਾਤਸ਼ਾਹ ਨੇ ਚਲੋ ਜਿੰਨੀ ਵੀ ਸਾਡੇ ਕੋਲ ਸੇਵਾ ਲਈ ਆ, ਅੱਗੇ ਤੋਂ ਹੀ ਵੱਧ ਤੋਂ ਵੱਧ ਜਿਹੜੀ ਆ ਆਪਣੀ ਹਾਜ਼ਰੀ ਲਵਾ ਕੇ ਤੇ ਗੁਰਪ੍ਰੀਤ ਚੀਮਾ ਜੀ ਦੇ ਪੂਰਾ ਨਾਂ ਰੋਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸਰਕਾਰ ਵੱਲੋਂ ਜਿਹੜੀ ਆ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਉਹਨਾਂ ਨੇ ਵੀ ਅੱਜ ਬਰਸੀ ਤੇ ਪਹੁੰਚਣਾ ਸੀ, ਉਹ ਇੱਕ ਦਿਨ ਪਹਿਲਾਂ ਹੀ ਹੋ ਕੇ ਚਲੇ ਗਏ। ਉਹਨਾਂ ਦਾ ਕੋਈ ਸਿਆਸਤ ਸੀਗਾ ਮੁੱਖ ਮੰਤਰੀ ਸਾਹਿਬ ਨਾਲ, ਤੇ ਉਹਨਾਂ ਨਾਲ ਕੱਲ੍ਹ ਮੇਰੀ ਬੈਠਿਆਂ ਤਿੰਨ ਚਾਰ ਹੋਰ ਵੀ ਘਰਾਂ ਦੇ ਵਿੱਚ ਉਹਨਾਂ ਦੇ ਫਿਰ ਕਰਨ ਵਾਸਤੇ ਜਾਣਾ ਹੀ ਹੋਇਆ ਸੀ, ਉਹ ਵੀ ਗਏ ਆ। ਤੇ ਉਹਨਾਂ ਨੇ ਮੇਰੇ ਨਾਲ ਗੱਡੀ 'ਚ ਬੈਠੇ ਬੈਠੇ ਤਿੰਨ ਚਾਰ ਗੱਲਾਂ ਕੀਤੀਆਂ ਵੀ ਸਰਪੰਚ ਸਾਹਿਬ, ਤੁਸੀਂ ਪਿੰਡ ਦੇ ਜਿੰਨੇ ਵੀ ਆ, ਉਹਨਾਂ ਦਾ ਤੁਸੀਂ ਆਪਣਾ ਐਸਟੀਮੇਟ ਤਿਆਰ ਕਰਵਾ ਲਓ ਸੈਕਟਰੀਆਂ ਦੇ ਕੋਲੋਂ, ਤੇ ਉਹ ਐਸਟੀਮੇਟ ਦੀਆਂ ਕਾਪੀਆਂ ਜਿਹੜੀਆਂ ਨੇ ਮੈਨੂੰ WhatsApp ਕਰ ਦਿਓ ਜਾਂ ਮੈਨੂੰ ਮਿਲ ਕੇ ਦੇ ਦਿਓ। ਜੋ ਵੀ ਤੁਸੀਂ ਪਿੰਡ 'ਚ ਕੰਮ ਕਰਾਉਣਾ ਚਾਹੁੰਦੇ ਹੋ, ਮੇਰੇ ਵੱਲੋਂ ਤੁਹਾਨੂੰ ਪੈਸੇ ਦੀ ਕੋਈ ਨਾਂਹ ਨਹੀਂ ਹੋਏਗੀ। ਤੇ ਮੈਨੂੰ ਉਹਨਾਂ ਨੇ ਇਹ ਵੀ ਨਾਲ ਆਪਣੇ ਵੱਲੋਂ ਕਿਹਾ ਕਿ ਮੈਨੂੰ ਇਸ ਪਰਿਵਾਰ, ਜਿਹੜਾ ਸਰਪੰਚ ਗੁਰਨਾਮ ਸਿੰਘ ਹੁਣ ਬਣਿਆ, ਇਸ ਪਰਿਵਾਰ ਤੇ ਸ਼ੁਰੂ ਤੋਂ ਮਹਾਰਾਜ ਦੀ ਕਿਰਪਾ ਰਹੀ ਆ ਤੇ ਸਰਪੰਚੀਆਂ, ਚੇਅਰਮੈਨੀਆਂ ਇਹਨਾਂ ਦੇ ਕੋਲ ਰਹੀਆਂ ਤੇ ਇਹਨਾਂ ਨੇ ਕਦੇ ਕੋਈ ਅੱਜ ਤੱਕ ਇਹਨਾਂ ਨੂੰ ਕਿਸੇ ਕਿਸਮ ਦਾ ਕੋਈ ਦਾਗ ਨਹੀਂ ਕੋਈ ਲਾ ਸਕਿਆ। ਤੇ ਇਸ ਕਰਕੇ ਮੈਂ ਤਾਂ ਜ਼ਿਆਦਾ ਇਸ ਪਿੰਡ ਨੂੰ ਪੈਸਾ ਦੇਵਾਂਗਾ, ਕਿਉਂ ਜਿੰਨਾ ਪੈਸਾ ਆਏਗਾ ਉਹ ਡਿਵੈਲਪਮੈਂਟ ਤੇ ਹੀ ਲੱਗਣਾ ਵਾ। ਇਹਨਾਂ ਨੂੰ ਖਾਣ ਦਾ ਕੋਈ ਲਾਲਚ ਨਹੀਂ ਆ। ਤੇ ਮੈਂ ਸੇਖਵਾਂ ਸਾਹਿਬ ਦਾ ਵੀ ਧੰਨਵਾਦੀ ਆ, ਜਿਨ੍ਹਾਂ ਦੇ 8,60,000 ਰੁਪਈਆ ਮੇਰੇ ਭਰਾ ਸ਼ਹੀਦ ਗੁਰਪ੍ਰੀਤ ਸਿੰਘ ਜੀ ਕੈਪਟਨ ਸਾਹਿਬ ਦੇ ਗੇਟ ਵਾਸਤੇ ਦਿੱਤਾ ਵਾ। ਉਹ 8,60,000 ਰੁਪਈਆ ਕੱਲਾ ਕੱਲਾ ਵਧੀਆ ਉਹਦਾ ਐਸਟੀਮੇਟ ਤਿਆਰ ਕਰਾ ਕੇ ਤੇ ਭਾਜੀ ਕੈਪਟਨ ਸਾਹਿਬ ਇਹ ਵੀ ਆਏ ਨੇ, ਇਹਨਾਂ ਨੂੰ ਵੀ ਬੁਲਾਇਆ ਜਾਏਗਾ। ਜੇ ਇਹਨਾਂ ਕੋਲ ਨਕਸ਼ਾ ਬਣਿਆ ਹੋਏਗਾ ਜਾਂ ਨਕਸ਼ਾ ਨਵਾਂ ਕੋਈ ਤਿਆਰ ਕਰਕੇ ਇਹਨਾਂ ਦੇਣਾ ਹੋਵੇਗਾ ਤੇ ਸਾਨੂੰ ਇਹ ਦੇ ਸਕਦੇ ਬੜੀ ਖੁਸ਼ੀ ਦੇ ਨਾਲ, ਤੇ ਅਸੀਂ ਉਸੇ ਤਰੀਕੇ ਦਾ ਗੇਟ ਬਣਾਵਾਂਗੇ ਜਿਹੜਾ ਗੇਟ ਕੋਈ ਉੱਥੋਂ ਲੰਘਦਾ ਜਾਵੇ ਤੇ ਇਹ ਗੱਲ ਕਵੇ ਵੀ ਵਾਕਈ ਕਿਸੇ ਨੇ ਜੇ ਬਣਾਇਆ ਗੇਟ ਤੇ ਐਦਾਂ ਦਾ ਹੀ ਬਣਾਉਣਾ ਚਾਹੀਦਾ। ਇਹ ਨਹੀਂ ਵੀ 10 ਲੱਖ ਆ ਗਿਆ ਤੇ ਗਲੀ 'ਚ ਗੇਟ। ਮੈਨੂੰ ਦੱਸਿਆ ਇਹਨਾਂ ਨੂੰ ਨਹੀਂ ਵੀ ਇੱਕ ਸਰਪੰਚ ਨੇ 10 ਲੱਖ ਗੇਟ ਵਾਸਤੇ ਹੀ ਪਾ ਕੇ ਦਿੱਤਾ। ਉਹਨੇ ਪਿੰਡ ਦੀ ਇੱਕ ਗਲੀ ਜਾਂਦੀ ਸੀ ਪਿੰਡ ਦੇ ਵਿੱਚ ਵੜਦੀ, ਉੱਤੇ ਹੀ ਛੋਟਾ ਜਿਹਾ ਬਣਾ ਲਿਆ, ਜਿੱਦਾਂ ਆਮ ਅਸੀਂ ਘਰਾਂ ਦੇ ਵਿੱਚ ਬਣਾਇਆ ਹੁੰਦਾ ਤੇ ਉਦਾਂ ਦਾ ਬਣਾ ਕੇ ਤਿਆਰ ਕਰਕੇ ਤੇ ਜਿਹੜਾ ਸਾਰਾ ਪੈਸਾ ਹੈ ਉਹ ਰੱਦੂ ਫੱਦੂ ਕਰਕੇ ਆਪ ਖਾ ਕੇ ਤੇ ਸ਼ਹੀਦਾਂ ਨੂੰ ਤੇ ਦੇਣਾ ਚਾਹੀਦਾ। ਉਹ ਤੇ ਵੈਸੇ ਦੇਈ ਜਾਂਦੇ ਨੇ ਸਾਨੂੰ, ਤੇ ਜੇ ਸਾਡਾ ਜਿੰਨਾ ਕੁ ਫਰਜ਼ ਬਣਦਾ, ਹਾਂ, ਅਸੀਂ ਵੱਧ ਤੋਂ ਵੱਧ ਉਹਨਾਂ ਸ਼ਹੀਦਾਂ ਵਾਸਤੇ ਕੁਝ ਕਰੀਏ। ਪਰ ਸਾਰਿਆਂ ਦੀ ਸੋਚ ਇੱਕੋ ਜਿਹੀ ਨਹੀਂ। ਮੇਰੇ ਤੇ ਮੇਰੇ ਪਰਿਵਾਰ ਦੀ, ਮੇਰੇ ਨਾਲ ਜਥੇਦਾਰ ਸਤਨਾਮ ਸਿੰਘ ਸਿੰਘ ਵੀ, ਇਹ ਵੀ ਬਹੁਤ ਬਹੁਤ ਵਧੀਆ ਪਰਿਵਾਰ ਆ। ਨਿਮਾਣਾ ਜੀ ਨੇ ਇਹ ਕੋਟ ਸੰਤੋਖ ਰਾਏ ਤੋਂ, ਇਹਨਾਂ ਨਾਲ ਬਹੁਤ ਜ਼ਿਆਦਾ ਸਾਡਾ ਪਰਿਵਾਰਕ ਰਿਲੇਸ਼ਨ ਪਿਆਰ ਵਾ ਤੇ ਅਸੀਂ ਸਾਰਾ ਜਿਹੜਾ ਵਾ ਰਲ ਮਿਲ ਕੇ ਵਧੀਆ ਰੱਖ ਕੇ ਗੇਟ ਬਣਾਵਾਂਗੇ, ਸਟੇਡੀਅਮ ਬਣਾਵਾਂਗੇ ਉਹਨਾਂ ਦੇ ਨਾਂ ਤੇ। ਕੋਸ਼ਿਸ਼ ਕਰਾਂਗਾ ਮੈਂ ਆਪਣੇ ਵੱਲੋਂ ਵੀ ਕੋਈ ਹਸਪਤਾਲ ਵੀ ਪਿੰਡ 'ਚ ਆ ਜੇ, ਕੋਈ ਲਾਇਬ੍ਰੇਰੀ ਆ ਜੇ, ਕੋਈ ਸੇਵਾ ਕੇਂਦਰ ਖੁੱਲ੍ਹ ਜੇ। ਅੱਗੇ ਸੇਵਾ ਕੇਂਦਰ ਖੁੱਲ੍ਹਾ ਸੀ, ਬੰਦ ਹੋ ਗਿਆ। ਇਹੋ ਜਿਹੀਆਂ ਚੀਜ਼ਾਂ ਬੜੀਆਂ ਕਰਨ ਵਾਲੀਆਂ, ਜੇ ਪਿੰਡ ਸਹਿਯੋਗ ਕਰੇ, ਪੰਚਾਇਤ ਕਰੇ ਤੇ ਬੜਾ ਕੁਝ ਹੋ ਜਾਂਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਕੈਂਪ ਆ, ਉਹਦਾ ਵੀ ਆਯੋਜਨ ਕੀਤਾ ਗਿਆ ਵਾ, ਇੱਕ ਬਹੁਤ ਵਧੀਆ ਉਪਰਾਲਾ ਵਾ ਜੀ। ਇਹਦੇ ਬਾਰੇ ਵੀ ਥੋੜਾ ਦੱਸ ਦਿਓ ਮੀਡੀਆ 'ਚ।
ਇਹ ਵੀ ਬਹੁਤ ਚੰਗਾ ਉਪਰਾਲਾ ਕੀਤਾ ਇਹਨਾਂ ਨੇ, ਕਿਉਂਕਿ ਖੂਨਦਾਨ ਸਭ ਤੋਂ ਮਹਾਨ ਦਾਨ ਹੈ। ਕਿਸੇ ਜੀਵ ਨੂੰ ਜੀਵਨ ਦੇ ਸਕਦਾ ਹੈ ਨਾ, ਅੰਤ ਸਮੇਂ 'ਚ ਖੂਨ ਦੇ ਸਕਦਾ। ਕਈ ਵਾਰੀ ਖੂਨ ਦੀ ਘਾਟ ਨਾਲ ਕਈਆਂ ਦੀ ਮੌਤ ਹੋ ਜਾਂਦੀ ਹੈ। ਸੋ ਮੈਂ ਐਪਰੀਸ਼ੀਏਟ ਕਰਦਾ, ਸ਼ਾਬਾਸ਼ ਦਿੰਦਾ ਉਹਨਾਂ ਜੀਆਂ ਨੂੰ ਜਿਨ੍ਹਾਂ ਨੇ ਉਪਰਾਲਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।